ਲਓ ਮੰਮੀ, ਆ ਗਈ ਪੁਲਿਸ ਵੀ ਹੁਣ।
ਰਘਬੀਰ, ਇਦਾਂ ਨਾ ਕਰੋ ਯਾਰ, ਮੈਂ ਨਹੀਂ ਜਾਣਾ। ਮੈਂ ਨਹੀਂ, ਮੈਂ ਨਹੀਂ ਜਾਣਾ ਹੈਗਾ।
ਜਾਣਾ ਕਿਉਂ ਨਹੀਂ? ਸਹਾਨ ਕਰਨਾ ਤੂੰ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਅਮਨ, ਫੜ।
ਨਹੀਂ।
ਆ ਜੇ ਮੁਲਜ਼ਮ ਦੋਵੇਂ।
ਆ ਦੋਵੇਂ ਆ।
ਚੱਲ ਨੀ ਕੁੜੀਏ। ਭਾਜੀ, ਮਾਫ ਕਰ ਦੋ। ਨਹੀਂ, ਆਖੋ ਆ, ਮੈਂ ਤੁਹਾਡੀ ਗਾੜੀ ਹੱਥ ਜੋੜੀ, ਮੈਂ ਨਹੀਂ ਜਾਣਾ। ਮੰਮੀ, ਮੈਨੂੰ ਬਚਾ ਲਓ।
ਮੈਂ ਹੁਣ ਕੀ ਕਰਾਂ ਤੈਨੂੰ?
ਮੰਮੀ, ਨਹੀਂ, ਮੈਂ ਕੁਛ ਮੈਂ ਨਹੀਂ ਕੁਛ ਵੀ ਕੀਤਾ ਹੈਗਾ, ਇਹਨੇ ਕੀਤਾ ਜੋ ਵੀ ਕੀਤਾ।
ਪਹਿਲਾਂ ਨਹੀਂ ਤੂੰ ਸੋਚ ਸਕਦੀ? ਹੈਂ?
ਮੈਨੂੰ
ਦੀਦੀ, ਤੁਹਾਡੇ ਕਰਕੇ ਤੁਸੀਂ ਮੈਨੂੰ ਵੀ ਪੁਲਿਸ ਨੂੰ ਫਸਾਤਾ ਵਾ। ਪਲੀਜ਼ ਮੈਨੂੰ ਮਾਫ ਕਰ ਦਿਓ, ਮੈਂ ਤਾਂ ਕੁਛ ਕੀਤਾ
ਅਮਨ, ਕੀ ਵੇਖਣ ਡਈ ਆ? ਫੜ ਇਹਨਾਂ ਨੂੰ।
ਚਲੋ ਚਲੋ।
ਹੀ ਨਹੀਂ ਆ।
ਹਾਏ, ਮੈਂ ਨਹੀਂ ਜਾਣਾ।
ਸਾਨੂੰ ਪਤਾ ਕਿੱਦਾਂ ਲੱਗੂਗਾ?
ਤੂੰ ਮੇਰੀ ਗੱਲ ਸੁਣ।
ਤੁਸੀਂ ਨਿੱਕੇ ਨਿੱਕੇ ਨਿਆਣੇ, ਉਹ ਗੱਲ ਵੀ।
ਚੱਲ ਨੀ ਕੁੜੀਏ, ਪਰਸ ਸੁੱਟ ਇੱਥੇ।
ਰਘਬੀਰ, ਗੱਲ ਸੁਣ ਮੇਰੀ, ਤੂੰ ਮੇਰਾ ਯਾਰ।
ਹਾਂਜੀ।
ਜਿੰਨੀਆਂ ਤੇਰਾ ਮਤਲਬ ਨੌਕਰੀ ਲੱਗਦੀਆਂ ਨੇ, ਉਨੀਆਂ ਤੇਰੀ ਘਰ ਦੀ ਲੱਗਦੀਆਂ ਵਾ।
ਤੇ ਕੋਈ ਗੱਲ ਨਹੀਂ ਭਾਜੀ, ਲਾਓ ਤੁਸੀਂ, ਕੋਈ ਚੱਕਰ ਨਹੀਂ।
ਪਰ ਤੇਰਾ ਘਰ ਖਰਾਬ ਹੋ ਜਾਣਾ ਹੀ।
ਉਹ ਕੋਈ ਗੱਲ ਨਹੀਂ ਭਾਜੀ, ਖਰਾਬ ਕੀ ਹੋਣਾ ਵਾ? ਖਰਾਬ ਤੇ ਕਰ ਤੇ ਦਿੱਤਾ ਇਹਨੇ।
ਤੂੰ ਮੇਰਾ ਯਾਰ ਵਾ, ਤੇਰਾ ਘਰ ਖਰਾਬ ਹੋ ਜਾਣਾ, ਮੈਨੂੰ ਫਿਕਰ ਆ ਤੇਰੇ ਘਰ ਦਾ। ਤੇ ਜਿੰਨੀਆਂ ਧਰਾਵਾਂ ਨਾ ਮੈਂ ਨੌਕਰਾਣੀ ਤੇ ਪਾ ਦੂੰਗਾ ਤੇ ਤੇਰੀ ਘਰ ਦੀ ਮੈਂ ਬਾਹਰ ਕੱਢ ਦੂੰਗਾ, ਜੇ ਤੂੰ ਚਾਹੁੰਦਾ ਵਾ ਤੇ।
ਉਹ ਨਹੀਂ, ਉਹ ਨਹੀਂ ਭਾਜੀ, ਆਪਾਂ ਇਦਾਂ ਦਾ ਕੰਮ ਕੋਈ ਨਹੀਂਗਾ ਕਰਨਾ। ਜੇ ਅੱਜ ਆਪਾਂ ਬਲਜੀਤ ਨੂੰ ਸ਼ਹਿ ਦੇ ਦਿੱਤੀ ਨਾ, ਇਹਦਾ ਦਿਲ ਵੱਜ ਜਾਣਾ ਵਾ। ਇਹਨੇ ਮੁੜ ਕੇ ਫੇਰ ਕਹਿਣਾ ਕੋਈ ਨਹੀਂ, ਮੇਰੇ ਬੰਦੇ ਨੇ ਮੈਨੂੰ ਛੁਡਾ ਹੀ ਲੈਣਾ ਵਾ, ਕੋਈ ਚੱਕਰ ਨਹੀਂ। ਇਹਨੇ ਫੇਰ ਗਲਤ ਹਰਕਤਾਂ ਕਰਨੀਆਂ ਕੋਈ ਨਾ ਕੋਈ। ਮੈਨੂੰ ਗੁੱਸਾ ਤੇ ਇੱਥੇ ਜ਼ਿਆਦਾ ਆਉਂਦਾ ਕਿ ਨੌਕਰਾਣੀ ਤੇ ਬੱਚਾ ਹੈ ਨਹੀਂ ਸੀ, ਉਹਨੇ ਤੇ ਬੱਚਾ ਤਾਂ ਚੁੱਕਿਆ। ਤੇ ਇਹਨੂੰ ਇਹ ਚੰਗਾ ਭਲਾ ਪਤਾ ਕਿ ਮੇਰੇ ਦੇਰ ਦਰਾਣੀ ਦੇ ਘਰ ਕਿੰਨੇ ਚਿਰਾਂ ਬਾਅਦ ਕਿੰਨੀਆਂ ਅਰਦਾਸਾਂ ਬੇਨਤੀਆਂ ਕਰਕੇ ਤੇ ਬਾਲ ਬੱਚਾ ਹੋਇਆ ਵਾ, ਤੇ ਇਹਨੇ ਇਹ ਕੰਮ ਕੀਤਾ। ਮੈਨੂੰ ਇਹ ਤੋਂ ਇਹ ਉਮੀਦ ਨਹੀਂ ਹੈਗੀ।
ਉਦਾਂ ਮੈਨੂੰ ਮਾਣ ਆ ਤੇਰੇ ਤੇ ਕਿ ਤੂੰ ਮੇਰਾ ਯਾਰ ਆ, ਤੂੰ ਸੱਚ ਦਾ ਸਾਥ ਦੇਣ ਡਿਆ ਵਾ। ਪਰ ਇਹ
ਪਰ ਗੱਲ ਪਤਾ ਕੀ ਆ ਭਾਜੀ, ਮੈਂ ਵੀ ਬੜਾ ਪਹਿਲਾਂ ਨਾ ਕੰਜਰ ਹੀ ਇਹਦੇ ਨਾਲ ਰਲਿਆ ਸੀ। ਜਿੰਨੇ ਪੁੱਠੇ ਸਿੱਧੇ ਕੰਮ ਅਸੀਂ ਦੋਵੇਂ ਰਲ ਕੇ ਕਰਦੇ। ਇਹਦੇ ਘਰ ਬਾਲ ਬੱਚਾ ਨਹੀਂ ਆਪਣੇ ਮੈਂ ਭਰਾ ਦੇ ਭਰਜਾਈ ਦੇ ਘਰ ਹੋਣ ਦਿੰਦੇ। ਇਹ ਜਦੋਂ ਦਵਾਈ ਖਾਂਦੇ, ਦਵਾਈ ਸੁੱਟ ਦਿੰਦੇ ਆ, ਕਈ ਕੋ ਕਰਦੇ ਹੁੰਦੇ ਆ। ਪਰ ਜਦੋਂ ਮੈਨੂੰ ਠੋਕਰ ਵੱਜੀ ਨਾ, ਫੇਰ ਮੈਨੂੰ ਅਹਿਸਾਸ ਹੋਇਆ ਕਿ ਮੈਂ ਬੜਾ ਗਲਤ ਸੀ, ਮੈਂ ਬੜੀਆਂ ਗਲਤੀਆਂ ਕੀਤੀਆਂ। ਪਰ ਮੈਨੂੰ ਅਕਲ ਆ ਗਈ, ਬਲਜੀਤ ਨੂੰ ਅਕਲ ਨਹੀਂ ਆਈ।
ਤੇ ਭਰਾ ਹੋਏ ਤੇਰੇ ਵਰਗਾ ਭਰਾ ਜਿਹੜਾ ਭਰਾ ਦਾ ਸੋਚਦਾ ਵਾ। ਪਰ ਭਾਬੀ ਨੇ ਇਹ ਕੰਮ ਕਿਉਂ ਕੀਤਾ?
ਇਹੋ ਤਾਂ ਗੱਲ ਦਾ ਰੋਣਾ ਵਾ, ਇਹਨੂੰ ਕੀ ਤੰਗੀ ਸੀ। ਪਰ ਤੁਸੀਂ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਹੈ ਨਾ, ਦੋਵਾਂ ਦੀ ਇੱਕੋ ਜਿਹੀ ਕਰਿਓ, ਇਹਨੂੰ ਢਿੱਲ ਨਾ ਦਿਓ ਕਿਤੇ ਵੀ।
ਅਜੇ ਵੀ ਵੇਖ ਲਾ, ਤੇਰਾ ਪਰਿਵਾਰ ਖਰਾਬ ਹੋਣਾ ਹੀ ਆ।
ਨਹੀਂ ਭਾਜੀ, ਕੋਈ ਗੱਲ ਨਹੀਂ, ਪਰਿਵਾਰ ਦੀ ਕੋਈ ਚੱਕਰ ਨਹੀਂ। ਮੇਰੇ ਭਰਾ ਭਰਜਾਈ ਦਾ ਘਰ ਉਜਾੜ ਦੇਣ ਲੱਗੀ ਸੀ ਇਹ, ਜਿਹੜੀ ਮੇਰੀ ਨਹੀਂ ਬਣੀ। ਮੇਰੇ ਕਹਿਣ ਦੇ ਬਾਵਜੂਦ ਵੀ ਬੜਾ ਮੈਂ ਰੋਕਦਾ ਰਿਹਾ, ਪਰ ਇਹਨੇ ਮੇਰੀ ਇੱਕ ਨਹੀਂ ਸੁਣੀ। ਮੈਂ ਚਾਹੁੰਦਾ ਕਿ ਜੋ ਸਜ਼ਾ ਦੋਵਾਂ ਨੂੰ ਇੱਕੋ ਜਿਹੀ ਮਿਲੇ।
ਉਹ ਤਾਂ ਮਿਲਣੀ ਮਿਲਣੀ ਆ, ਕਿਉਂਕਿ ਸਾਰੇ ਸਬੂਤਾਂ ਦੇ ਖਿਲਾਫ ਜਾਣ ਡੇ ਆ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਨਰਮਾਈ ਨਹੀਂ ਵਰਤਣੀ ਇਹਨਾਂ ਵਾਸਤੇ।
ਚੱਲ ਵੇਖ ਲਾ ਫਿਰ।
ਹਾਂਜੀ।
ਲੈ ਜਾ ਇਹਨਾਂ ਨੂੰ, ਚੰਗੀ ਡਾਂਗ ਫੇਰ ਇਹਨਾਂ ਨੂੰ ਪਤਾ ਲੱਗੇ ਪੁੱਠੇ ਕੰਮ ਕਰਦੀਆਂ ਏ।
ਮੰਮੀ, ਮੈਨੂੰ ਬਚਾ ਲਓ, ਮੈਂ ਨਹੀਂ ਜਾਣਾ।
ਮੈਂ ਨਹੀਂ ਬਚਾਉਣਾ ਹੁਣ, ਚੱਲ ਚੱਲ।
ਗੱਲ ਨਹੀਂ, ਕੋਈ ਗੱਲ ਸ਼ੁਰੂ ਹੋ ਗਿਆ, ਚੱਲ।
ਰਘਬੀਰ, ਅਜੇ ਵੀ ਸੋਚ ਲਾ।
ਉਦੋਂ ਤੂੰ ਮੈਨੂੰ ਪੁੱਛਿਆ ਸੀ?
ਚਲੋ ਨੀ ਕੁੜੀ।
ਉਹ ਨਹੀਂ ਭਾਜੀ, ਇਹਦੇ ਮਨ 'ਚ ਲਾਲਚ ਸੀ, ਇਹ ਜ਼ਮੀਨ ਜਾਇਦਾਦ ਇਕੱਲੀ ਹੜੱਪਣਾ ਚਾਹੁੰਦੀ ਸੀ। ਪਰ ਇਹਦਾ ਲਾਲਚ ਨੂੰ ਚੰਗੀ ਤਰ੍ਹਾਂ ਕੱਢਿਓ ਜੇਲ੍ਹ 'ਚ, ਚੰਗੀ ਡਾਂਗ ਫੇਰਿਓ ਇਹਨਾਂ ਨੂੰ, ਜਿਹੜੀ ਗਾਂਹ ਤੋਂ ਅਸੀਂ ਮੱਤ ਆ ਜੇ।
ਉਹ ਰਘਬੀਰ, ਆਪਾਂ ਕਰਾਂਗੇ ਆਪਾਂ।
ਠੀਕ ਹੈ ਭਾਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਟਾਈਮ ਨਾਲ ਤੁਸੀਂ ਆ ਗਏ ਜੇ।
ਚਲੋ ਠੀਕ ਆ।
ਰੱਬੀ, ਮੈਨੂੰ ਬਚਾ ਲਓ, ਮੈਂ ਨਹੀਂ ਜਾਣਾ।
ਪਤਾ ਇਹਨਾਂ ਦੇ ਕਿੱਦਾਂ ਖੇਖਣ ਕਰਦੀਆਂ ਓਏ।
ਮੈਂ ਨਹੀਂ, ਹਾਏ ਰੱਬਾ, ਮੈਨੂੰ ਰੱਬੀ ਬਚਾ ਲਓ, ਮੈਂ ਨਹੀਂ ਜੇ ਜਾਣਾ। ਹਾਏ, ਮੈਂ ਨਹੀਂ ਜਾਣਾ।
ਜਾਣਾ ਨਹੀਂ ਇੱਥੇ।
ਹਾਏ।
ਮੈਂ ਨਹੀਂ ਜਾਣਾ।
ਤੁਰਦੀ ਕਿ ਨਹੀਂ? ਪੁੱਤ, ਕਿਉਂ ਡਿਆ ਏਦਾਂ ਕਰ ਤੂੰ, ਹੈਂ? ਕਿਉਂ ਰੋਣ ਡਿਆ ਵਾ? ਉਹਦੇ ਵਾਸਤੇ ਰੋਣ ਡਿਆ ਵਾ ਜਿਹਨੂੰ ਤੇਰੀ ਕੋਈ ਕਦਰ ਹੀ ਨਹੀਂ ਹੈਗੀ।
ਮੰਮੀ, ਰੋਵਾਂ ਨਾ ਤੇ ਹੋਰ ਕੀ ਕਰਾਂ? ਕੱਲ ਨੂੰ ਮੇਰਾ ਨਿਆਣਾ ਫੋਨ ਕਰੂਗਾ ਕਿ ਮੇਰੀ ਮਾਂ ਨਾਲ ਗੱਲ ਕਰਾ, ਕੀ ਕਹੂੰਗਾ ਉਹਨੂੰ ਮੈਂ? ਇਹ ਕਹੂੰਗਾ ਕਿ ਛੋਟੇ ਜਿਹੇ ਬੱਚੇ ਦੀ ਜਾਨ ਦੀ ਪਿਆਸੀ ਸੀ, ਜੇਲ੍ਹ 'ਚ ਚਲ ਗਈ ਆ।
ਇਹ ਤਾਂ ਉਹਨੂੰ ਸੋਚਣਾ ਚਾਹੀਦਾ ਸੀ, ਹੈਂ? ਪੁੱਤ ਨੂੰ ਨਾ ਰੋ, ਜੇ ਉਹਨੇ ਗਲਤੀਆਂ ਕੀਤੀਆਂ ਤੇ ਉਹਨੂੰ ਸਜ਼ਾ ਤਾਂ ਮਿਲਣੀ ਸੀ ਨਾ।
ਮੰਮੀ, ਉਹਦੀ ਹਰ ਨਿੱਕੀ ਵੱਡੀ ਗਲਤੀ ਤੇ ਮੈਂ ਉਹਦਾ ਸਾਥ ਦਿੱਤਾ, ਹਰ ਗੱਲ ਤੇ ਉਹਦੀ ਮੈਂ ਪਰਦਾ ਪਾਇਆ, ਪਰ ਉਹਨੂੰ ਜਨਾਨੀ ਨੂੰ ਅਕਲ ਨਹੀਂ ਆਈ। ਮੈਂ ਬਥੇਰਾ ਮੁੜ ਕੇ ਸਮਝਾਇਆ ਕਿ ਬੰਦੀ ਬਣ ਜਾ, ਬਣ ਜਾ, ਪਰ ਨਹੀਂ ਟਲੀ ਉਹ।
ਉਹਨੇ ਕਿੱਥੋਂ ਟਲਣਾ ਸੀ, ਤੈਨੂੰ ਪਤਾ ਤਾਂ ਹੈਗਾ ਵਾ। ਪਰ ਹੁਣ ਕੀ ਕਰਨਾ ਸੀ ਇਹਨੂੰ? ਸਾਨੂੰ ਜੇ ਪਤਾ ਹੁੰਦਾ ਵੀ ਆਹ ਕੁਛ ਕਰਨ ਡਈ ਆ, ਤੇ ਜੇ ਇਹਨੂੰ ਪਹਿਲਾਂ ਪਤਾ ਲੱਗਦਾ ਤਾਂ ਅਸੀਂ ਕਰਨ ਹੀ ਨਾ ਦਿੰਦੇ। ਤੂੰ ਇਹਨੂੰ ਵਰਜਦਾ ਰੋਕਦਾ, ਜਦੋਂ ਮੈਂ ਤੈਨੂੰ ਕਹਿੰਦੀ ਤੂੰ ਹੀ ਕਹਿਣਾ ਸੀ ਮਾਤਾ ਤੂੰ ਬਲਜੀਤ ਦੇ ਦੁਆਲੇ ਹੋਈ ਰਹਿਨੀ।
ਉਹ ਮੰਮੀ, ਮੈਂ ਤੇ ਕਿਹਾ ਹੁਣ ਸੁਧਰ ਗਈ ਆ, ਕੋਈ ਗੱਲਬਾਤ ਨਹੀਂ, ਕਿ ਮੈਨੂੰ ਕੀ ਪਤਾ ਕਿ ਵਿੱਚੇ ਵਿੱਚ ਪਿੜੀਆਂ ਵੱਢਣ ਦੀਆਂ ਸਾਡੀਆਂ।
ਪੁੱਤ, ਮੁੰਡਾ ਨੇ ਵਿਗੜੇ ਕਦੀ ਨਹੀਂ ਸੁਧਰਦੇ ਹੁੰਦੇ। ਤੇ ਬਾਕੀ ਤੂੰ ਹੁਣ ਦਿਲ ਨਾ ਕਰ ਏਦਾਂ ਖਰਾਬ, ਨਾ ਰੋ। ਜੋ ਹੋਊਗਾ ਫਿਰ ਹੁਣ ਵੇਖੀ ਜਾਊਗੀ। ਜੇ ਹੁਣ ਉਹਨਾਂ ਨੇ ਕੀਤੀਆਂ ਸੀ ਤਾਂ ਉਹਨਾਂ ਨੂੰ ਭੁਗਤ ਵੀ ਲੈਣ ਦੇ ਉਹਨਾਂ ਨੂੰ, ਉਹਨੂੰ ਕਿੱਦਾਂ ਪਤਾ ਲੱਗੂਗਾ, ਹੈਂ? ਚੱਲ ਚੁੱਪ ਕਰ ਮੇਰਾ ਪੁੱਤ, ਏਦਾਂ ਨਾ ਤੂੰ ਕਰ, ਚੁੱਪ ਕਰ ਉਹ ਤੇ ਏਦਾਂ ਨਾ ਕਰ, ਹੌਸਲਾ ਕਰ ਹੁਣ। ਤੇ ਮੈਂ ਉਹ ਜਾਪਦੀ ਰਹਿਮਤ ਰੋਣ ਲੱਗ ਪਈ।
ਆ ਵੇਖੋ, ਮੰਮੀ ਨੂੰ ਦੁੱਧ ਦਾ ਦਓ ਜਾ ਕੇ।
ਆ ਰੋਣ ਡਈ ਜੇ।
ਮੈਂ ਹੀ ਮਨੀ ਨੂੰ ਫੋਨ ਲਾ ਕੇ ਪੁੱਛਾਂ ਕੀ ਹਾਲ ਆ ਮੁੰਡੇ ਦਾ।
ਆਹ ਆਹ ਪੁੱਛ ਪੁੱਛ ਕਾਕੇ ਦਾ ਕੀ ਹਾਲ। ਮੈਂ ਰਹਿਮਤ ਨੂੰ ਚੁੱਕਾ, ਤੂੰ ਏਦਾਂ ਨਾ ਕਰ ਚੰਗਾ, ਹੁਣ ਰੋਂਦਾ ਨਾ ਰਹੀਂ ਇੱਥੇ। ਉਹਨੂੰ ਫੋਨ ਲਾ ਕੇ ਤੇ ਪੁੱਛ।
ਹੈਲੋ।
ਹਾਂ ਮਨੀ, ਕੀ ਹਾਲ ਮੁੰਡੇ ਦਾ ਹੁਣ?
ਠੀਕ ਹੈ ਭਾਜੀ, ਠੀਕ ਹੈ। ਮੈਂ ਤੁਹਾਨੂੰ ਫੋਨ ਲਾਉਣ ਹੀ ਲੱਗਾ ਸੀ, ਹੁਣ ਚਲੋ ਤੁਹਾਡਾ ਫੋਨ ਆ ਹੀ ਗਿਆ ਵਾ।
ਹਾਂ।
ਉਹਦਾ ਡਾਕਟਰ ਨੇ ਫਸਟ ਏਡ ਦਿੱਤੀ ਆ ਤੇ ਉਹਨੇ ਨਾ ਸੁੱਕਾ ਦੁੱਧ ਹੀ ਪਿਆਇਆ ਉਹਨੂੰ, ਤੇ ਆਂਦਾ ਸੀ ਵੀ ਜੇ ਸੁੱਕਾ ਦੁੱਧ ਪਚ ਗਿਆ ਤੇ ਫੇਰ ਤੇ ਕੋਈ ਗੱਲ ਨਹੀਂ, ਜੇ ਸੁੱਕਾ ਦੁੱਧ ਨਾ ਪਚਿਆ ਤੇ ਫੇਰ ਬੜਾ ਔਖਾ ਹੈਗਾ, ਆਂਦਾ ਵੱਡੇ ਹਸਪੀਟਲ ਜਾਣਾ ਪੈਣਾ ਤੁਹਾਨੂੰ, ਖੜਨਾ ਪੈਣਾ ਫੇਰ।
ਅੱਛਾ। ਅੱਛਾ ਅੱਛਾ। ਚੱਲ ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ ਵੀ, ਜਿੱਦਾਂ ਡਾਕਟਰ ਕਹਿੰਦਾ ਨਾ ਉਦਾਂ ਹੀ ਕਰੋ ਤੁਸੀਂ। ਅਵਲ ਚਲੋ ਮਹਾਰਾਜ ਠੀਕ ਠਾਕ ਇੱਥੇ ਹੀ ਕਰਦੇ, ਜੇ ਲੋੜ ਪਊ ਤੇ ਜਾਂ ਤੂੰ ਢਿੱਲ ਨਾ ਕਿ ਜਾਣੀ, ਜਿਹੜੀ ਚੀਜ਼ ਦੀ ਲੋੜ ਆ ਮੈਨੂੰ ਦੱਸ ਦੇ, ਮੈਂ ਪਹੁੰਚ ਜਾਣਾ ਵਾ ਲੈ ਕੇ ਉੱਥੇ ਹੀ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈ, ਤੁਸੀਂ ਟੈਨਸ਼ਨ ਨਾ ਲਓ। ਮੈਂ ਉਹਦਾ ਡਾਕਟਰ ਨੂੰ ਕਿਹਾ ਵਾ ਦੋ ਤਿੰਨ ਵਾਰੀ ਹੁਣੇ ਫਿਰ ਵੀ ਮੈਂ ਮਿਲ ਕੇ ਆਇਆ ਹੁਣੇ, ਤੇ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਨੈਬਲਾਈਜ਼ਰ ਲੱਗਾ ਵਾ, ਨੈਬਲਾਈਜ਼ਰ ਲਾਇਆ ਵਾ, ਆਕਸੀਜਨ ਲੱਗੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਅੱਛਾ।
ਆਂਦਾ ਹੋ ਸਕਦਾ ਕਵਰ ਹੋ ਹੀ ਜਾਵੇ, ਆਂਦਾ ਇੱਥੇ ਹੀ ਕਵਰ ਹੋ ਜਾਏ ਹੋ ਸਕਦਾ।
ਚੱਲ ਚੰਗਾ ਵਾ, ਇੱਥੇ ਕਵਰ ਹੋ ਜੇ ਤੇ ਜੇ ਪੈਸੇ ਧੇਲੇ ਦੀ ਲੋੜ ਆ ਤੇ ਸਕੈਨਰ ਆਪਣਾ ਭੇਜ ਮੈਨੂੰ ਤੇ ਮੈਂ ਪੈਸੇ ਪਾ ਦੇਣਾ ਵਾ ਤੈਨੂੰ।
ਹਾਂਜੀ। ਨਹੀਂ, ਕੋਈ ਗੱਲ ਨਹੀਂ, ਹੁਣ ਲੋੜ ਪਊ ਤੇ ਫਿਰ ਮੈਂ ਤੁਹਾਨੂੰ ਦੱਸ ਦੂੰਗਾ, ਹਾਲੇ ਤਾਂ ਕੋਈ ਗੱਲ ਨਹੀਂ ਹਾਲੇ।
ਚੱਲ ਠੀਕ ਆ, ਹੈਂ, ਧਿਆਨ ਰੱਖੀ ਆਪਣਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਠੀਕ ਵੀਰ ਜੀ।
ਹਾਂ, ਤੇ ਰਹਿਮਤ ਦਾ ਅਸੀਂ ਧਿਆਨ ਰੱਖਣੇ ਆ, ਉਹਦੀ ਨਾ ਟੈਨਸ਼ਨ ਲਵੀਂ ਤੂੰ ਕੋਈ ਵੀ।
ਹਾਂਜੀ ਹਾਂਜੀ, ਮੈਂ ਤੁਹਾਨੂੰ ਕਹਿਣ ਲੱਗਾ ਸੀ ਵੀ ਰਹਿਮਤ ਦਾ ਧਿਆਨ ਰੱਖੋ, ਰਹਿਮਤ ਨਾ ਬਿਮਾਰ ਹੋ ਜੇ ਕਿਤੇ ਹੋਰ। ਹੁਣ ਇੱਧਰ ਤੇ ਹਾਂ ਇਹ ਬਿਮਾਰ ਪਿਆ ਹੀ ਪਿਆ ਵਾ, ਤੇ ਉੱਧਰ ਕਿਤੇ ਉਹ ਨਾ ਵਿਚਾਰੀ ਕਿਤੇ ਵੀ ਦੁੱਧ ਮੰਮੀ ਨੂੰ ਕਹ ਟਾਈਮ ਸਿਰ ਪਿਆਲ ਦੇ।
ਨਹੀਂ ਨਹੀਂ, ਰਹਿਮਤ ਉੱਠੀ ਆ। ਨਹੀਂ ਨਹੀਂ, ਮੰਮੀ ਡਈ ਆ ਦੁੱਧ ਪਿਆ ਲੈਣ ਨੂੰ, ਠੀਕ ਵਾ ਬਿਲਕੁਲ, ਕੋਈ ਗੱਲ ਨਹੀਂ, ਉਹਦੀ ਨਾ ਚਿੰਤਾ ਕਰ।
ਠੀਕ ਹੈ, ਠੀਕ ਹੈ, ਠੀਕ।
ਹਾਂ।
ਰਹਿਮਤ ਆ ਪੁੱਤ, ਕੀ ਗੱਲ ਆ, ਕਿਉਂ ਰੋਣ ਡਈ ਆ? ਹੈ ਆਖ ਮੇਰਾ ਪੁੱਤ, ਮੇਰੀ ਲਾਡੋ ਰਾਣੀ, ਕਿਉਂ ਰੋਂਦੀ ਮੇਰੀ ਧੀ? ਹੈ ਰੋਣਾ ਨੀਗਾ, ਮੰਮਾ ਨੇ ਤੇ ਪਾਪਾ ਨੇ ਆ ਜਾਣਾ ਛੋਟੇ ਜਿਹੇ ਵੀਰ ਨੂੰ ਲੈ ਕੇ। ਤੇਰਾ ਵੀਰ ਵੀ ਠੀਕ ਹੋ ਗਿਆ, ਲੱਭ ਪਿਆ ਵਾ। ਚੰਗਾ। ਹਾਏ ਹਾਏ, ਚੁੱਪ ਨਹੀਂ ਕਰਨ ਡਈ ਹੈਗੀ, ਰੋਈ ਜਾਨੀ ਆ। ਹੱਥ ਪਛਾਣਦੀ ਮੇਰੇ? ਹੈਂ? ਮੈਂ ਵੇਖਦੀ ਨਹੀਂ ਤੇ ਨਹੀਂ ਚੁੱਪ ਕਰਨ ਡਈ। ਮੈਂ ਰਘਬੀਰ ਨੂੰ ਫੜਾਉਂਦੀ ਆ, ਮੈਂ ਆਪ ਦੁੱਧ ਬਣਾਉਣੀ ਆ। ਵਾਹ ਵਾਹ, ਚੁੱਪ ਕਰ ਜਾ।
ਇਹ ਜਨਾਨੀ ਨੇ ਨਾ ਮੇਰਾ ਕੁਝ ਨਹੀਂ ਸੋਚਿਆ, ਮੈਂ ਕੀ ਚਾਹੁੰਦਾ ਤੇ ਕੀ ਹੋ ਗਿਆ। ਮਨੀ ਵਿਚਾਰੇ ਨੂੰ ਕੀ ਪਤਾ ਵਾ ਕਿ ਜਿਹਦੇ ਲਾਗੇ ਨਿਆਣਿਆਂ ਦੀ ਰਾਖੀ ਭਾਲ ਕੇ ਗਏ ਹਾਂ, ਕਿ ਉਹੀ ਮੇਰੇ ਨਿਆਣੇ ਦੀ ਦੁਸ਼ਮਣ ਬਣ ਜਾਣੀ ਹੈ। ਉਹ ਵਿਚਾਰਾ ਹਜੇ ਵੀ ਭਾਬੀ ਭਾਬੀ ਕਰੀ ਜਾਂਦਾ ਕਿ ਭਾਬੀ ਨੂੰ ਕਹੋ ਰਹਿਮਤ ਦਾ ਧਿਆਨ ਰੱਖੇ। ਇੰਨਾ ਨਹੀਂ ਪਤਾ ਕਿ ਰਾਜੇ ਨੂੰ ਚੁਕਾਉਣ ਦੇ ਵਿੱਚ ਸਾਰਾ ਬਲਜੀਤ ਦਾ ਹੀ ਹੱਥ ਸੀ। ਹੁਣ ਘਰ ਆਣ ਕੇ ਮੈਨੂੰ ਪੁੱਛਣਗੇ ਕਿ ਭਾਬੀ ਕਿੱਥੇ ਆ, ਤੇ ਮੈਂ ਕੀ ਜਵਾਬ ਦਊਂਗਾ ਉਹਨਾਂ ਨੂੰ? ਮੈਂ ਤੇ ਆਪਣੀਆਂ ਨਜ਼ਰਾਂ 'ਚ ਨਾ ਆਪ ਹੀ ਡਿੱਗ ਗਿਆ ਵਾਂ। ਇਸ ਜਨਾਨੀ ਨੇ ਤੇ ਮੈਨੂੰ ਆਪਣੇ ਭਰਾ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਮਿਲਣ ਜੋਗਾ ਨਹੀਂ ਛੱਡਿਆ ਤੇ।
ਹਾਏ, ਕਿੰਨਾ ਟਾਈਮ ਲਾਤਾ, ਵੇਖਾਂ ਤੇ ਸਹੀ ਕਿਹਦਾ ਫੋਨ ਆ ਗਿਆ ਜਿਹੜਾ ਇੰਨਾ ਟਾਈਮ।
ਕੀ ਚੱਲੀ ਹੈ?
ਮੈਂ ਤਾਂ ਤੁਹਾਡੇ ਪਿੱਛੇ ਹੀ ਚੱਲੀ ਹਾਂ। ਫੋਨ ਕਿਹਦਾ ਆਉਣ ਡਿਆ ਸੀ?
ਉਹ ਵੀਰ ਦਾ ਫੋਨ ਹੀ, ਵਿਚਾਰਾ ਹਾਲ ਚਾਲ ਪੁੱਛਣ ਦਿਆ ਸੀ ਕਿ ਕੀ ਹਾਲ ਆ ਰਾਜੇ ਦਾ, ਹੁਣ ਠੀਕ ਠਾਕ ਹੈ ਕਿ ਨਹੀਂ ਠੀਕ ਠਾਕ ਹੈ। ਹੁਣ ਦੱਸਣ ਦਿਆ ਸੀ ਵੀਰ ਨੂੰ ਵੀ ਠੀਕ ਹੈ ਹੁਣ, ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ ਆ। ਚਿੰਤਾ ਦੇ ਘਰ ਹੁੰਦੀ ਹੈ ਸਾਰਿਆਂ ਨੂੰ, ਹੁਣ ਇੰਨੀ ਜ਼ਿਆਦਾ ਹੀ ਚਿੰਤਾ।
ਮੈਂ ਵੀ ਉਹਦੀ ਟੈਨਸ਼ਨ 'ਚ ਹੀ ਲੱਗੀ ਰਹਿ ਗਈ। ਤੇ ਫਿਰ ਕਿੱਦਾਂ ਕੰਮ ਵਾਲੀ ਨੂੰ ਲੈ ਗਏ ਫੜ ਕੇ ਜਾਂ ਕੀ ਕੀਤਾ ਉਹਨਾਂ ਨੇ ਉਹਦਾ?
ਕੰਮ ਵਾਲੇ ਨੂੰ ਲੈ ਕੇ ਉਹਨੇ ਫੜ ਕੇ, ਕਿ ਉਹਨੂੰ ਖੜਨਾ ਹੀ ਆ ਫੜ ਕੇ, ਹੋਰ ਕੀ। ਵੀਰ ਕਹਿੰਦਾ ਪੁਲਿਸ ਆ ਆਈ ਨਾ, ਲੈ ਕੇ ਉਹਨੇ ਫੜ ਕੇ ਆਪੇ ਹੀ।
ਅੱਛਾ, ਸੱਚੀ ਗੱਲ ਦੱਸਦੇ ਨਾ, ਮੈਂ ਤਾਂ ਤੁਸੀਂ ਕੋਲ ਲੁਕਾਉਂਦੇ ਤੇ ਨਹੀਂ?
ਉਹ ਨਹੀਂ ਨਹੀਂ, ਲੈ ਕੇ ਉਹਨੇ ਫੜ ਕੇ।
ਠੀਕ।
ਆਹੋ, ਤੂੰ ਟੈਨਸ਼ਨ ਨਾ ਲੈ। ਤੇ ਤੂੰ ਇੱਥੇ ਕਿੱਦਾਂ ਬੈਠੀ ਆ? ਰਾਜੇ ਲਾ ਕੇ ਕੌਣ ਵਾ?
ਉਹ ਨਾ ਨਰਸ ਸੀ ਉਹਦੀ ਸਟਾਫ ਵਿੱਚ, ਕਿੰਨਾ ਉਹ ਪਿਆਰ ਕਰਦੀ ਆ।
ਆਹੋ ਆਹੋ।
ਹਾਂਜੀ, ਤੇ ਉਹ ਆਖਣ ਡਈ ਸੀ ਵੀ ਮੈਂ ਬਹਿਨੀ ਆ ਤੇ ਤੁਸੀਂ ਜਾਓ ਬਾਹਰ ਘੁੰਮ ਫਿਰ ਕੇ ਆਓ, ਤੁਸੀਂ ਬੈਠੋ ਜਾ ਕੇ, ਤੁਸੀਂ ਤੇ ਬੱਚੇ ਵੱਲ ਵੇਖ ਵੇਖ ਕੇ ਹੋਰ ਹੀ ਕਰੀ ਜਾਂਦੇ। ਮੈਂ ਕਿਹਾ ਨਹੀਂ, ਮੈਨੂੰ ਹੁਣ ਤੇ ਸਗੋਂ ਹੌਸਲਾ ਹੋ ਗਿਆ ਵਾ। ਤੇ ਨਾਲੇ ਨਾ ਉਹਨਾਂ ਨੇ ਫਸਟ ਫੀਡ ਦਿੱਤੀ ਸੀ ਉਹਨੂੰ, ਉਹ ਨਵਲਾਈਜ਼ਰ ਵਗੈਰਾ ਲਾਉਣ ਤੋਂ ਬਾਅਦ 'ਚ, ਤੇ ਉਹਨੂੰ ਬੜਾ ਸੋਹਣਾ ਨਾ ਉਹ ਪਚ ਗਿਆ।
ਕੀ ਆਂਦਾ ਡਾਕਟਰ ਹੁਣ?
ਤੇ ਹੁਣ ਕਹਿਣ ਡੇ।
ਠੀਕ ਹੋ ਗਿਆ ਵਾ? ਖਾ ਗਿਆ, ਖਾ ਲਿਆ ਉਹਨੇ?
ਹਾਂ। ਹਾਂ, ਉਹ ਪਚ ਗਿਆ, ਹਜਮ ਹੋ ਗਿਆ।
ਚੱਲ ਸ਼ੁਕਰ ਹੈ ਮਾਲਕ ਦਾ ਕਿਤੇ, ਮਹਾਰਾਜ ਸੱਚੇ ਪਾਤਸ਼ਾਹ, ਕਿਤੇ ਆਇਆ ਠੀਕ ਹੋਇਆ। ਉਹ ਤੇ ਸਹੀ ਗੱਲ, ਮੈਨੂੰ ਤੇ ਹਾਸਾ ਵੀ ਨਹੀਂ ਆਉਂਦਾ ਸੀ ਕਿਤੇ ਵੀ ਕਿੱਦਾਂ ਕੀ ਕਰਾਂ।
ਉਹ ਆਂਦੇ ਇੱਕ ਵਾਰੀ ਫੇਰ ਆਪਾਂ ਦੇ ਕੇ ਵੇਖੀਏ, ਜੇ ਦੂਜੀ ਵਾਰੀ ਵੀ ਮਤਲਬ ਇੰਨਾ ਕੁ ਸਮਾਂ ਕੱਢ ਲਿਆ ਨਾ ਵੀ ਨਾ ਇਹਨੂੰ ਜ਼ਿਆਦਾ ਵੋਮਟਿੰਗ ਵਗੈਰਾ ਨਾ ਹੋਈ ਜਾਂ ਕੁਛ ਵੀ ਬੱਚੇ ਨੂੰ ਹਨਾ, ਜਿੱਦਾਂ ਪਹਿਲਾਂ ਪ੍ਰੋਬਲਮ ਲੈਂਦਾ ਹੀ ਨਹੀਂ ਕੋਈ ਵੀ।
ਹੂੰ। ਆਹੋ। ਆਹੋ।
ਤੇ ਕਹਿੰਦੇ ਫੇਰ ਕੋਈ ਗੱਲ ਨਹੀਂ, ਫੇਰ ਤੁਹਾਨੂੰ ਖੜਨਾ ਨਹੀਂ ਪਊਗਾ, ਫੇਰ ਤੁਸੀਂ ਘਰੇ ਲੈ ਜਿਓ ਤੇ ਆਣ ਕੇ ਦਵਾਈ ਮਤਲਬ ਦਵਾਉਂਦੇ ਰਹੋ, ਵਿਖਾਉਂਦੇ ਰਹੋ, ਫਿਰ ਕੋਈ ਗੱਲ ਨਹੀਂ।
ਅੱਛਾ ਅੱਛਾ।
ਹੂੰ।
ਆਹੋ, ਉਹ ਤੇ ਡਾਕਟਰ ਤੇ ਬਿਲਕੁਲ ਇੱਕਦਮ ਪਹਿਲਾਂ ਦੇਰੀ ਛੱਡ ਗਿਆ ਸੀ, ਉਹਨੇ ਫਿਰ ਬੜਾ ਹੌਸਲਾ ਦੇ ਗਿਆ ਵੀ ਤੇ ਤੂੰ ਕੋਈ ਗੱਲ ਨਹੀਂ ਆ, ਟ੍ਰੀਟਮੈਂਟ ਕਰ, ਟ੍ਰੀਟਮੈਂਟ ਕਰ। ਉਹ ਤੇ ਕਹਿੰਦਾ ਨਹੀਂ ਨਹੀਂ, ਵੱਡੇ ਹਸਪੀਟਲ ਲੈ ਜਾਓ, ਤੁਸੀਂ ਵੱਡੇ ਹਸਪੀਟਲ ਲੈ ਜਾਓ।
ਘਬਰਾ ਗਿਆ ਸੀ, ਹਾਲਤ ਕਿੱਦਾਂ ਦੀ ਹੋ ਗਈ ਸੀ ਉਹਦੀ।
ਆਹੋ, ਉਹ ਤੇ ਹੈਗਾ ਹੀ ਆ।
ਮਨੀ ਮੈਂ ਤੇ ਆਪ, ਹਾਂ, ਮੈਂ ਤੇ ਆਪ ਮਰੀਜ਼ੀ ਹੋ ਗਈ।
ਵੇਖ ਕੇ ਮੈਂ ਤੇ ਆਪ ਘਬਰਾ ਗਿਆ ਸੀ।
ਵੀ ਕੀ ਬਣ ਗਿਆ ਏ। ਆਸ ਜੀ ਸੀ ਵੀ ਚੱਲ ਮੁੰਡਾ ਮਿਲ ਜੂ, ਜਦੋਂ ਮੇਰੇ ਹੱਥਾਂ 'ਚ ਆਇਆ, ਬੋਲੇ ਨਾ ਚਾਲੇ। ਨਿਆਣਾ ਬੋਲਣ ਤੇ ਨਿਆਣੇ ਦਾ ਇਹੋ ਹੀ ਹੁੰਦਾ ਨਾ ਵੀ ਜਾਂ ਨਿਆਣਾ ਹੱਸੇ ਥੋੜਾ ਬਹੁਤਾ ਜਾਂ ਰੋਵੇ, ਉਹਨੇ ਇਹ ਕੰਮ ਕਰਨਾ, ਹੋਰ ਉਹਨੇ ਗੱਲਾਂ ਕਰਨੀਆਂ ਹੁੰਦੀਆਂ ਕਿਤੇ।
ਆਹੋ, ਹੋਰ ਕਿਹੜੀਆਂ ਗੱਲਾਂ ਕਰਨੀਆਂ ਉਹਨੇ।
ਰੋਣਾ ਹੁੰਦਾ ਨਿਆਣੇ ਨੇ ਤੇ ਉਹਦੇ ਕਿਤੇ ਰੋਂਦਾ ਹੀ ਨਹੀਂ, ਆਵਾਜ਼ ਹੀ ਨਹੀਂ ਕੱਢਦਾ ਸੀ। ਚੱਲ ਮੈਂ ਕਹਿੰਨੀ ਆ ਸ਼ੁਕਰ ਆ ਵਾਹਿਗੁਰੂ ਦਾ, ਸਾਡੀ ਝੋਲੀ ਉਹਨੇ ਸਾਡਾ ਪੁੱਤ ਪਾਤਾ, ਹੋਰ ਸਾਨੂੰ ਕੀ ਚਾਹੀਦਾ।
ਸ਼ੁਕਰ ਆ ਮਾਲਕ ਦਾ ਕਿਤੇ।
ਸੁੱਖ ਡਈ ਓ ਫੋਨ ਕਰਨ ਬਾਰ-ਬਾਰ, ਕੀ ਇਹਨੂੰ ਦੱਸ ਕਵਾਂ ਹੁਣ ਮੈਂ? ਜਿੰਨਾ ਮੈਂ ਗੁੱਸੇ 'ਚ ਵਾਂ ਨਾ ਤੇ ਦੁਖੀ ਆ, ਜੇ ਮੇਰੇ ਮੂੰਹੋਂ ਸੱਚ ਨਿਕਲ ਗਿਆ ਨਾ ਤੇ ਉਹਦੇ ਕੋਲ ਰੁਕਿਆ ਨਹੀਂ ਜਾਣਾ ਆਪਣੇ ਘਰ। ਉਹਨੇ ਭੱਜਣਾ ਵਾ ਇੱਧਰ ਨੂੰ, ਤੇ ਉਹਦੀ ਸੱਸ ਵੀ ਬੜੀ ਚੰਦਰੀ ਆ, ਉਹਨੇ ਤੇ ਮਿਹਣੇ ਮਾਰ ਮਾਰ ਕੇ ਸਾਡੀ ਕੁੜੀ ਨੂੰ ਮਾਰ ਦੇਣਾ। ਕੀ ਕਰਾਂ ਮੈਂ, ਕੁਛ ਸਮਝ ਨਹੀਂ ਆਉਂਦੀ।
ਰਘਬੀਰ, ਕਿਹਦਾ ਫੋਨ ਆਉਣ ਡਿਆ ਬਾਰ-ਬਾਰ?
ਮੰਮੀ, ਸੁੱਖ ਦਾ ਹੀ ਆਉਂਦਿਆ ਵਾ।
ਹਾਂ, ਕੀ ਆਂਦੀ ਸੁੱਖ?
ਮੰਮੀ, ਆਖਣਾ ਕੀ ਆ ਉਹਨੇ, ਪੁੱਛਦੀ ਹੋਊਗੀ ਰਾਜੀ ਬਾਜੀ, ਤੇ ਕੀ ਦੱਸਾਂ ਰਾਜੀ ਬਾਜੀ ਉਹਨੂੰ ਮੈਂ?
ਪੁੱਤ, ਤੂੰ ਫੋਨ ਚੁੱਕ ਲੈਣਾ ਸੀ। ਜੇ ਤੂੰ ਨਹੀਂ ਚੁੱਕਣ ਡਿਆ, ਜੇ ਉਹ ਬਾਰ-ਬਾਰ ਕਰਨ ਡਈ ਤੇ ਉਹਨੇ ਸਗੋਂ ਜ਼ਿਆਦਾ ਪਰੇਸ਼ਾਨੀ ਲੈ ਆਉਣੀ ਐ, ਬਿਮਾਰ ਹੋ ਜੂ ਫਿਕਰ ਕਰਕੇ।
ਉਹ ਮੰਮੀ, ਮੇਰੇ ਕੋਲ ਤੇ ਨਹੀਂ ਉਹ ਗੱਲ ਹੁੰਦੀ, ਜੇ ਤੁਸੀਂ ਕਰ ਸਕਦੇ ਜੇ ਤਾਂ ਕਰ ਲਓ, ਮੇਰੇ ਕੋਲ ਤੇ ਨਹੀਂ ਆਹ ਕੋ ਦੱਸਿਆ ਜਾਂਦਾ ਜੋ ਕੋ ਮੇਰੇ ਨਾਲ ਹੋ ਗਿਆ ਵਾ। ਮੈਂ ਤਾਂ ਅੱਗੇ ਬੜਾ ਦੁਖੀ ਆ।
ਪੁੱਤ, ਦੁੱਖ ਤਾਂ ਹੁਣ ਹੈਗਾ ਵਾ, ਪਰ ਹੁਣ ਇਹ ਕੀ ਕਰ ਸਕਦੇ ਆ, ਹੈਂ? ਇਹਦੇ ਨਾਲ ਕੋਈ ਹੁਣ ਵਾਹ ਵਾ ਦੁੱਖ ਜਦੋਂ ਕਿਸੇ ਨੂੰ ਪੈਣਾ ਹੋਵੇ।
ਉਹ ਤੇ ਮੰਮੀ ਮੈਨੂੰ ਵੀ ਪਤਾ, ਉਹਨੂੰ ਪਤਾ ਲੱਗ ਜਾਣਾ ਵਾ, ਪਰ ਕੋਈ ਗੱਲ ਨਹੀਂ, ਜਦੋਂ ਲੱਗੂਗਾ ਤਾਂ ਵੇਖੀ ਜਾਊਗੀ।
ਪੁੱਤ, ਜੇ ਆਪਾਂ ਆਪ ਦੱਸਾਂਗੇ ਨਾ ਤੇ ਫੇਰ ਹੋਰ ਗੱਲ ਹੋਣੀ ਆ, ਤੇ ਜੇ ਅਸੀਂ ਉਹਨੂੰ ਬਾਹਰੋਂ ਪਤਾ ਲੱਗਾ ਨਾ ਤੇ ਜ਼ਿਆਦਾ ਉਹਨੂੰ ਪਰੇਸ਼ਾਨੀ ਲੱਗਣੀ ਆ। ਉਹਨੇ ਫਿਰ ਮੈਨੂੰ ਵੀ ਕਹਿਣਾ ਵੀ ਮਾਤਾ, ਮੰਮੀ ਤੂੰ ਦੱਸਿਆ ਨੀਗਾ, ਫੇਰ ਦੱਸ, ਫੇਰ ਉਹਨੇ ਬੋਲਣਾ ਅੱਗੇ ਹੋਊ, ਤੇ ਮੈਂ ਕੀ ਕਰੂੰਗੀ ਦੱਸ? ਦੱਸ ਹੀ ਦੇਣਾ ਹੀ, ਕੁਛ ਨਹੀਂ ਹੁੰਦਾ। ਅੱਜ ਨਹੀਂ ਤੇ ਕੱਲ ਉਹਨੂੰ ਪਤਾ ਤਾਂ ਲੱਗਣਾ ਹੀ ਆ।
ਚੱਲ ਮੰਮੀ, ਜਦੋਂ ਪਤਾ ਲੱਗੂਗਾ ਵੇਖੀ ਜਾਊਗਾ। ਕਿੱਦਾਂ ਟਿਕੀ ਆ ਹੁਣ ਕੁੜੀ?
ਚੱਲ ਏਦਾਂ ਨਹੀਂ, ਕਿੱਥੇ ਟਿਕਣ ਡਈ, ਇਹਨੇ ਦੁੱਧ ਪੀਣਾ ਹੋਣਾ। ਫੜ ਤੂੰ ਜਰਾ ਰਹਿਮਤ ਨੂੰ ਤੇ ਮੈਂ ਦੁੱਧ ਬਣਾ ਕੇ ਤੇ ਲਿਆਵਾਂ।
ਲਿਆਓ।
ਫੜ ਇਹਨੂੰ। ਇਹਨੂੰ ਮਾੜਾ ਜਿਹਾ ਲਾ ਲੂ, ਚੁੱਪ ਕਰੇ ਤੇ ਮੈਂ ਦੁੱਧ ਬਣਾ ਕੇ ਲਿਆਉਂਦੀ ਆ।
ਉਹ ਟਿਕੀ ਆ, ਕੋਈ ਨੀ, ਬਣਾ ਲਿਆਓ।
ਆਹੋ, ਇਹ ਤਾਂ ਵਿੱਚੇ ਰੋਣ ਲੱਗੀ, ਖਰੇ ਭੁੱਖ ਹੀ ਨਹੀਂ ਲੱਗੀ ਇਹਨੂੰ। ਹਾਏ ਹਾਏ, ਸ਼ਦੈਣ ਨੇ ਕੀ ਕਰ ਲਿਆ, ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਲਈ ਆ। ਵੇਖ, ਆਪਣਾ ਵਸਿਆ ਵਸਾਇਆ ਘਰ ਉਜਾੜ ਕੇ ਬਹਿ ਗਈ ਆ, ਹੈਂ? ਉਹਦਾ ਉਜਾੜਦੀ ਉਜਾੜਦੀ ਆਪਣਾ ਹੀ ਉਜਾੜ ਕੇ ਬਹਿ ਗਈ ਆ। ਇਹਨੂੰ ਇੰਨਾ ਨਹੀਂ ਸ਼ਦੈਣ ਨੂੰ ਪਤਾ ਲੱਗਾ ਵੀ ਚੱਲ ਕੋਈ ਗੱਲ ਨਹੀਂ, ਉਹ ਵੀ ਵਸਾਂ ਰਸਣ ਡਏ ਆ ਤੇ ਮੈਂ ਵੀ ਵਸਾਂ ਰਸਾਂ। ਇੰਨੀ ਅਕਲ ਨਹੀਂ ਆਈ, ਬੁੱਧੀ ਭ੍ਰਿਸ਼ਟ ਹੋਈ ਇਹਦੀ, ਹੈਂ? ਉਹਦੇ ਵਾਸਤੇ ਟੋਆ ਪੁੱਟਦੀ ਪੁੱਟਦੀ ਆਪ ਹੀ ਜਾ ਡਿੱਗੀ, ਹੈਂ? ਦੱਸ ਕੀ ਕਰੇ ਬੰਦਾ ਇਹਦਾ ਤੇ ਕੀ ਨਾ ਕਰੇ। ਹੁਣ ਵੀ ਦੁੱਖ ਲੱਗਦਾ ਵਾ ਜਦੋਂ ਨਹੀਂ ਦੇਖਦੀ, ਮੁੰਡਾ ਉੱਥੇ ਰੋਂਦਾ, ਉੱਥੇ ਰੋਂਦਾ। ਕੀ ਕਰਾਂ ਮੈਂ? ਮੈਂ ਤਾਂ ਦੁਖੀ ਹੋ ਗਈ ਸਗੋਂ ਇਹਨਾਂ ਵੱਲ ਵੇਖ ਵੇਖ ਕੇ। ਬੜੀ ਪਰੇਸ਼ਾਨੀ ਇਹਨਾਂ ਨੇ ਦਿੱਤੀ ਹੈ।
ਆ ਵੇਖੋ, ਮੈਂ ਕਿੱਡੀਆਂ ਸੋਹਣੀਆਂ ਅੱਖਾਂ ਖੋਲੀਆਂ ਜੀ, ਇੱਧਰ ਵੇਖੋ।
ਆਹੋ, ਮੁੰਡੇ ਦੇ ਚਿਹਰੇ ਤੇ ਰੌਣਕ ਆ ਗਈ ਆ।
ਹਾਏ, ਇਹਦੇ ਚਿਹਰੇ ਤੇ ਰੌਣਕ ਆਈ ਮੈਨੂੰ।
ਮਾੜਾ ਜਿਹਾ ਕਿਤੇ ਮੇਰਾ ਤਾਂ ਸਹੀ ਗੱਲ ਆ, ਪੈਰਾਂ ਥੱਲੇ ਜ਼ਮੀਨ ਖਿਸਕ ਗਈ ਆ। ਡਾਕਟਰਾਂ ਦਾ ਆਂਦਾ ਵੀ ਇਹਨੂੰ ਵੱਡੇ ਹਸਪਤਾਲ ਖੜਨਾ, ਕੋਈ ਪਤਾ ਨਹੀਂ ਹੈਗਾ ਇਹਦਾ।
ਮੇਰੇ ਤੇ ਆਪ ਜਾਨ ਹੀ ਨਿਕਲ ਗਈ। ਮੈਂ ਕਿਹਾ ਕੀ ਕਰੂੰਗੀ ਅੱਗੇ, ਮੇਰਾ ਪੁੱਤ ਬੋਲਦਾ ਚੱਲਦਾ ਨਹੀਂ ਕਿਤੇ। ਆ ਵੇਖ, ਹੁਣ ਆਪੇ ਬੱਚੇ ਦਾ ਪਤਾ ਲੱਗਦਾ ਨਾ।
ਹਾਂ ਹੁਣ ਆਵੇ, ਹੁਣ ਮਾੜਾ ਜਿਹਾ ਰੌਣਕ ਆਈ, ਕਿੱਦਾਂ ਆਇਆ ਹੱਸਣ ਖੇਡਣ ਦਿਆ ਆਵੇ ਮਾੜਾ ਜਿਹਾ ਨਾ ਵੇ।
ਵੇਖੋ, ਦੀਦੀ ਡੀਕਦੀ ਹੋਣੀ ਮੇਰੇ ਪੁੱਤ ਨੂੰ ਘਰ, ਹੈ ਨਾ?
ਹਾਂ, ਮੇਰੀ ਗੱਲ ਸੁਣ ਹੁਣ ਗੁਰਮੀਤ, ਮੈਂ ਤੈਨੂੰ ਹੁਣ ਇੱਥੇ ਸਮਝਾ ਦੇਣਾ ਸਾਰੀ ਗੱਲ।
ਹਾਂਜੀ।
ਹੁਣ ਨਾ ਰਾਜੇ ਦਾ ਖਿਆਲ ਵੀ ਤੇ ਰਹਿਮਤ ਦਾ ਖਿਆਲ ਵੀ, ਦੋਵਾਂ ਦਾ ਬਰਾਬਰ ਖਿਆਲ ਰੱਖਣਾ ਵਾ। ਇਹ ਨਾ ਹੋਵੇ ਵੀ ਤੂੰ ਰਾਜੇ ਦੇ ਚੱਕਰ 'ਚ ਰਹਿਮਤ ਨੂੰ ਭੁੱਲ ਜਾਏ ਤੇ ਰਹਿਮਤ ਦੇ ਚੱਕਰ 'ਚ ਰਾਜੇ ਨੂੰ ਭੁੱਲ ਜਾਏ, ਠੀਕ ਹੈ ਨਾ?
ਨਹੀਂ ਨਹੀਂ
ਅੱਗੇ ਜਿਹੜੀ ਗਲਤੀ ਕੀਤੀ ਹੈ ਨਾ, ਦੁਬਾਰਾ ਗਲਤੀ ਨਹੀਂ ਹੋਣੀ ਚਾਹੀਦੀ ਜਿਹੜੀ।
ਨਹੀਂ ਨਹੀਂ ਮਨੀ, ਮੈਂ ਇਦਾਂ ਦੀ ਗਲਤੀ ਕਦੇ ਨਹੀਂ ਕਰੂੰਗੀ। ਮੈਨੂੰ ਕੀ ਪਤਾ ਸੀ ਮੈਂ ਬਾਥਰੂਮ ਵੱਲ ਆਉਂਦੀ। ਮੈਨੂੰ ਉਹ ਪੁਰਾਣਾ ਸਮਾਂ ਚੇਤੇ ਨਾ ਕਰਾਓ।
ਮੈਂ ਵੀ ਜਦੋਂ ਉਹ ਦਿਮਾਗ 'ਚ ਆਉਂਦਾ ਨਾ, ਮੇਰੀਆਂ ਗੱਲਾਂ ਆਉਣੀਆਂ ਪੁਰਾਣੇ ਸਮੇਂ ਵਾਲੀਆਂ, ਤੇ ਪਰ ਮੇਰੇ ਨਾ ਪੈਰਾਂ ਥੱਲੇ ਜ਼ਮੀਨ ਖਿਸਕ ਜਾਂਦੀ ਹੈ ਮੇਰੇ, ਵੀ ਉਹ ਕਿੱਦਾਂ ਸਮਾਂ ਸੀ ਸਾਡੇ ਤੇ ਤੇ ਕਿੱਦਾਂ ਅਸੀਂ ਕੱਟਿਆ ਵਾ ਤੇ ਕਿੱਦਾਂ ਵਿਚਾਰਾ ਕਿੱਥੇ ਕਿੱਥੇ ਰਿਹਾ ਹੋਊਗਾ। ਉਹ ਤੇ ਚੁੱਕ ਕੇ ਲੈ ਗਈ ਝੱਟ ਇਹਨੂੰ ਹੈਂ, ਤੇ ਉਹਨੇ ਪਤਾ ਨਹੀਂ ਕੁਝ ਖਵਾਇਆ ਕਿ ਨਹੀਂ ਪਿਆ, ਕਿੱਦਾਂ ਵਿਚਾਰੇ ਦੇ ਹਾਲ ਬਣਾਤੇ ਆ। ਮੈਨੂੰ ਤੇ ਉਹ ਚੀਜ਼ਾਂ ਮੈਨੂੰ ਵੇਖ ਕੇ ਹਾਲੇ ਵੀ ਨਾ ਮੇਰੇ ਰੌਂਗਟੇ ਖੜੇ ਹੋ ਜਾਂਦੇ ਉਹ ਚੀਜ਼ਾਂ ਨੂੰ ਵੇਖ ਕੇ।
ਬਸ ਕਰੋ ਜੀ, ਬਸ ਕਰੋ, ਹੁਣ ਨਾ ਇਦਾਂ ਦੀਆਂ ਗੱਲਾਂ ਕਰੋ ਤੁਸੀਂ। ਮੈਨੂੰ ਮੇਰਾ ਪੁੱਤ ਹਿੱਕ ਨਾ ਲਾਉਣ ਦਿਓ, ਮੈਂ ਆਪਣੇ ਦੋਵੇਂ ਬੱਚੇ ਗੋਦੀ 'ਚ ਪਾ ਕੇ ਬਹੂੰਗੀ। ਕਰਮਾਂ ਵਾਲਾ ਦਿਨ ਅੱਜ ਮੇਰੇ ਤੇ।
ਆਹੋ, ਅੱਜ ਕਰਮਾਂ ਵਾਲਾ ਦਿਨ ਆ। ਬਾਕੀ ਕੰਮ ਕਾਰ ਦੀ ਚਿੰਤਾ ਨਾ ਕਰ, ਭਾਬੀ ਵਿਚਾਰੀ ਇੰਨੀ ਚੰਗੀ ਆ ਨਾ, ਉਹ ਜਦੋਂ ਆਪਣਾ ਮੇਲਾ ਬੱਚਾ ਚੁੱਕਿਆ ਗਿਆ ਸੀ ਤੇ ਕਿੰਨਾ ਵਿਚਾਰੀ ਕੰਮ ਕਰਦੀ ਰਹੀ ਹੈ, ਹੈਲਪ ਕਰਦੀ ਰਹੀ, ਨਾਲ ਤੇਰੇ ਵੀ ਰਹਿਮਤ ਨੂੰ ਵੀ ਸਾਂਭਣਾ, ਤੈਨੂੰ ਵੀ ਸਾਂਭਣਾ, ਨਾਲ ਸਾਰਾ ਟੱਬਰ ਸਾਂਭਦੀ ਰਹੀ ਹੈ ਵਿਚਾਰੀ ਉਹ।
ਨਹੀਂ ਜੀ ਨਹੀਂ, ਦੀਦੀ ਦਾ ਤੇ ਮੈਂ ਕਦੀ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਦੀ। ਜੋ ਕੁਝ ਦੀਦੀ ਨੇ ਮੇਰੇ ਨਾਲ ਜੰਜਾਲ ਵਿਚਾਰੀ ਨੇ ਸਿਹਾ ਹੈ ਨਾ, ਤੇ ਉਹ ਹੀ ਜਾਣਦੀ ਆ।
ਆਹੋ।
ਠੰਡ ਦੇ ਵਿੱਚ ਜੇ ਦਿਨ ਕੱਟੇ ਆ ਤੇ ਉਹਨੇ ਹੀ ਕੱਟੇ ਆ ਵਿਚਾਰੀ ਨੇ।
ਹਾਂ ਤੇ ਫੇਰ ਤੱਤਾ ਠੰਡਾ ਪਾਣੀ ਵਿਚਾਰੀਆਂ ਨੂੰ ਗਰੀਬਾਂ ਜਿੱਦਾਂ ਮਰਜ਼ੀ ਕਰ ਕਰ ਚਾਈ ਜਾਂਦੀ ਰਹੀ ਹੈ, ਸਾਰੇ ਕੰਮ ਕਰਦੀ ਹੈ ਇਹੋ ਜਿਹੇ ਕੰਮ।
ਨਾ ਨਾ ਨਾ, ਉਹਨੇ ਮੈਨੂੰ ਮੰਜੇ ਤੋਂ ਹਿੱਲਣ ਨਹੀਂ ਦਿੱਤਾ। ਜਿੰਨੇ ਵੀ ਕੰਮ ਸਾਰੇ, ਮੈਂ ਉਹਨੂੰ ਬੁਰਿਆਈ ਕਦੇ ਨਹੀਂ ਦੇ ਸਕਦੀ। ਜੇ ਉਹ ਮੈਨੂੰ ਦੋ ਮਾੜੀਆਂ ਗੱਲਾਂ ਕਹਿ ਵੀ ਲੈਣਗੇ ਨਾ ਤੇ।
ਉਹ ਉਹਦਾ ਸੁਭਾਅ ਹੈ ਵਿਚਾਰੀ ਦਾ, ਉਹ ਨਾ ਥੋੜਾ ਚਿੜਚਿੜਾਪਨ ਆ, ਮਤਲਬ ਜਦੋਂ ਕੰਮ ਕਰਦੇ ਕਰਦੇ ਬੰਦਾ ਥੱਕ ਜਾਂਦਾ, ਉਹ ਕਹਿ ਤੇ ਕਿਸੇ ਨੂੰ ਸਕਦੀ ਨਹੀਂ ਆ ਵੀ ਮੈਂ ਹੁਣ ਥੱਕੀ ਆ, ਨਹੀਂ ਕੰਮ ਕਰ ਸਕਦੀ, ਤੇ ਉਹ ਵਿਚਾਰੀ ਫੇਰ ਚੜਨ ਲੱਗ ਪੈਂਦੀ ਆ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਇਸ ਗੱਲ ਦੀ। ਮੈਂ ਦੀਦੀ ਦੇ ਨਾਲ ਜੇ ਉਹ ਮਾੜੀ ਗੱਲ ਕਹਿਣਗੇ ਵੀ ਨਾ, ਤੇ ਕੋਈ ਗੱਲ ਨਹੀਂ, ਮੈਨੂੰ ਸਾਰੀਆਂ ਗੱਲਾਂ ਭੁੱਲ ਜਾਣੀਆਂ ਨੇ। ਟੈਨਸ਼ਨ ਨਾ ਲਓ ਤੁਸੀਂ, ਆਪਾਂ ਹੁਣ ਘਰ ਚੱਲੀਏ।
ਹਾਂ, ਹੁਣ ਦੋਵਾਂ ਨੇ ਮਿਲ ਮਿਲ ਕੇ ਦੋਵਾਂ ਨੇ ਖਿਆਲ ਰੱਖਣਾ ਵਾ। ਦੀਦੀ ਵੀ ਨਾਲ ਤੇਰੇ ਨਾਲ ਪੂਰੀ ਹੈਲਪ ਕਰਦੀ ਆ ਕੰਮ ਦੀ, ਤੂੰ ਵੀ ਨਾਲ।
ਨਹੀਂ, ਮੈਂ ਨਾ ਹੁਣ ਜਾਂਦਿਆਂ ਦੀਦੀ ਦੀ ਗੋਦੀ 'ਚ ਹੀ ਪਾਉਣਾ ਪਹਿਲਾਂ ਇਹਨੂੰ।
ਹਾਂ ਹਾਂ ਬਿਲਕੁਲ, ਭਾਬੀ ਨੂੰ ਵੀ ਬੱਚਾ ਚੁਕਾਵਾਂਗੇ, ਭਾਬੀ ਨੂੰ ਚਾਅ ਬੜਾ ਹੋਣਾ ਵਾ ਵੀ ਚੱਲ ਮਹਾ ਮਾਰੇ ਤੇਰਾ
ਤੁਸੀਂ ਬੱਚਾ ਬੱਚਾ ਕਿਉਂ ਆਨੇ ਹੁੰਦੇ? ਤੁਸੀਂ ਮੇਰੇ ਪੁੱਤ ਦਾ ਨਾਂ ਲਿਆ ਕਰੋ।
ਨਾਂ ਲਿਆ ਕਰਨਾ। ਰਾਜਾ ਏ ਮੇਰਾ ਸੋਹਣਾ ਬੁੱਗੂ ਹੈ ਨਾ, ਮੇਰਾ ਸੋਹਣਾ ਲਾਲ ਘਰੇ ਆਇਆ ਤੇ ਕਿਤੇ ਮੈਨੂੰ ਰੌਣਕਾਂ ਮੇਰੇ ਚਿਹਰੇ ਤੇ ਆ ਗਈਆਂ ਕਿਤੇ।
ਹਾਂ, ਮੇਰੇ ਪੁੱਤ ਨਾਲ। ਮੈਨੂੰ ਮੈਨੂੰ ਲੱਗਦਾ ਜੇ ਕਿਸੇ ਨੂੰ ਪਤਾ ਨਹੀਂ ਲੱਗਾ, ਦੀਦੀ ਨੇ ਤੇ ਹੁਣ ਨੂੰ ਬਾਹਰ ਵੀ ਆ ਜਾਣਾ ਸੀ ਬੂਹਾ ਖੋਲ ਕੇ।
ਆਹੋ ਚੱਲ ਆ ਜਾ, ਜਲਦੀ ਆ ਜਾ।
ਮਨੀ, ਆ ਗਏ ਤੁਸੀਂ?
ਹਾਂਜੀ ਹਾਂਜੀ ਵੀਰ ਜੀ ਆ ਗਏ।
ਕਿੱਦਾਂ ਰਾਜਾ, ਠੀਕ ਵਾ?
ਹਾਂਜੀ ਵੀਰ ਜੀ ਬਿਲਕੁਲ ਠੀਕ ਆ ਹੁਣ ਤੇ।
ਓਏ ਓਏ ਗੋਲੂ, ਚੱਲ ਸ਼ੁਕਰ ਆ ਪ੍ਰਮਾਤਮਾ ਦੀ ਘੜੀ ਦਾ ਕਿ ਸਾਡਾ ਰਾਜਾ ਵੀ ਠੀਕ ਹੋਇਆ ਵਾ।
ਇਹ ਵੇਖੋ ਕਿੰਨੀਆਂ ਸੋਹਣੀਆਂ ਅੱਖਾਂ ਹੁਣ ਮੀਟਦਾ ਖੋਲਦਾ।
ਬਿਲਕੁਲ ਬਿਲਕੁਲ ਵੀਰ, ਮੈਂ ਤਾਂ ਸਾਰੀ ਜ਼ਿੰਦਗੀ ਤੇਰਾ ਦੇਣ ਨਹੀਂ ਦੇ ਸਕਦਾ। ਤੁਸੀਂ ਮੇਰੀ ਇੰਨੀ ਮਦਦ ਕੀਤੀ ਹੈ ਤੇ ਫੇਰ ਜਾ ਕੇ ਕਿਤੇ ਰਾਜਾ ਆਪਣਾ ਲੱਭਾ, ਨਹੀਂ ਤੇ ਮੈਂ ਤੇ ਢੇਰੀ ਢਾਹ ਕੇ ਬਹਿ ਗਿਆ ਸੀ।
ਲੈ ਰਾਜਾ ਮੈਨੂੰ ਕੋਈ ਓਪਰਾ ਹੈ ਜਿਹੜਾ ਤੂੰ ਮੈਨੂੰ ਓਪਰਾ ਹੈ?
ਬਿਲਕੁਲ
ਮੇਰਾ ਭਤੀਜਾ ਸੀ।
ਬਿਲਕੁਲ ਬਿਲਕੁਲ ਵੀਰ, ਤੂੰ ਤੇ ਮੈਨੂੰ ਰੱਬ ਬਣ ਕੇ ਟੱਕਰਿਆ ਇੱਕ ਹਿਸਾਬ ਨਾਲ, ਮੈਂ ਤੇਰਾ ਸਾਰੀ ਜ਼ਿੰਦਗੀ ਦੇਣ ਨਹੀਂ ਕਰ ਸਕਦਾ।
ਉਹ ਨਹੀਂ, ਕੋਈ ਗੱਲ ਨਹੀਂ।
ਜੋ ਕਰਦਾ ਪ੍ਰਮਾਤਮਾ ਕਰਦਾ ਵਾ, ਨਾਲੇ ਇਹ ਮੇਰਾ ਫਰਜ਼ ਹੀ, ਮੈਂ ਤੇਰੀ ਹੈਲਪ ਤੇਰੇ ਕਰਕੇ ਨਹੀਂ ਕੀਤੀ, ਆਪਣੇ ਕਰਕੇ ਕੀਤੀ ਆ।
ਇਹ ਤੇ ਵੀਰ ਤੇਰੀ ਵਡਿਆਈ ਆ, ਪਰ ਮੇਰੇ ਵਾਸਤੇ ਤੂੰ ਰੱਬ ਹੀ ਆ।
ਨਹੀਂ ਨਹੀਂ ਭਾਜੀ, ਅਸੀਂ ਤੁਹਾਨੂੰ ਰੱਬ ਸਮਾਨ ਹੀ ਮੰਨਦੇ ਆ। ਜਿੰਨਾ ਤੁਸੀਂ ਹੌਸਲਾ ਰੱਖਿਆ, ਸਾਡਾ ਤੇ ਇੰਨਾ ਹੌਸਲਾ ਹੀ ਨਹੀਂ ਪੈਂਦਾ ਸੀ, ਤੇ ਅਸੀਂ ਕੀ ਕਰ ਲੈਣਾ ਸੀ?
ਇਹ ਤਾਂ ਰੋਈ ਜਾਂਦੀ ਸੀ ਤੇ ਮੈਂ ਉਹੀ ਕਮਲਾ ਹੋ ਗਿਆ ਸੀ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਮੈਂ ਕੀ ਕਰਾਂ, ਹੱਸਾਂ ਕਿ ਰੋਵਾਂ, ਵੀ ਕੀ ਨਾ ਕਰਾਂ ਤੇ ਕੀ ਕਰਾਂ।
ਅੱਜ ਮਨੀ ਮੈਨੂੰ ਰੱਬ ਦੱਸਣ ਦਿਆ ਵਾ ਨਾ, ਤੇ ਜਦੋਂ ਇਹਨੂੰ ਪਤਾ ਲੱਗਾ ਨਾ ਕਿ ਸਾਰਾ ਜੋ ਕੀਤਾ ਕਰਾਇਆ ਵਾ ਬਲਜੀਤ ਨੇ ਕੀਤਾ ਵਾ, ਇਸੇ ਮੂੰਹ ਨਾਲ ਇਹਨੇ ਮੈਨੂੰ ਮੁੜ ਕੇ ਗਾਲਾਂ ਕੱਢਣੀਆਂ ਵਾ। ਇਹਨੇ ਇਹ ਥੋੜ੍ਹੀ ਸਮਝਣਾ ਵਾ ਕਿ ਬਲਜੀਤ ਨੇ ਕੀਤਾ ਵਾ, ਇਹਨੇ ਤੇ ਇਹੀ ਕਹਿਣਾ ਵਾ ਕਿ ਵਿੱਚ ਵੀਰ ਦੀ ਵੀ ਰਲੀ ਭੁਗਤ ਹੋਣੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਸੱਚ ਦੱਸਾਂ ਤੇ ਦੱਸਾਂ ਕਿੱਦਾਂ। ਸੱਚ ਦੱਸਣ ਲੱਗਿਆ ਵੀ ਮੈਨੂੰ ਨਾ ਡਰ ਹੀ ਆਉਂਦਿਆ ਵਾ। ਮੈਨੂੰ ਤਾਂ ਨਾ ਬਲਜੀਤ ਨੇ ਆਪਣੇ ਭਰਾ ਦੀਆਂ ਨਿਗਾਹ ਦੇ ਵਿੱਚ ਸੁੱਟ ਕੇ ਰੱਖਤਾ ਵਾ। ਤੁਹਾਨੂੰ ਇੱਥੇ ਹੀ ਖਿਲਾ ਲਿਆ ਵਾ, ਗਾਂਹ ਦੇ ਸੱਦਿਆ ਹੀ ਨਹੀਂ।
ਨਹੀਂ ਅੱਜ।
ਨੀ ਰਾਜਾ ਆ ਗਿਆ ਵਾ, ਸ਼ੁਕਰ ਆ ਰਾਜਾ ਕਿਤੇ ਆਇਆ। ਕਿੱਦਾਂ ਰਾਜੇ ਪੁੱਤ, ਘਰ ਆਇਆ, ਸ਼ੁਕਰ ਆ ਦਿਨ ਕਰਮਾਂ ਵਾਲਾ ਮੇਰਾ ਪੋਤਾ ਘਰ ਆਇਆ ਵਾ। ਘਰ ਦੀਆਂ ਬਰਕਤਾਂ ਆਈਆਂ, ਰੌਣਕਾਂ ਆਈਆਂ ਵਾ। ਐਸਾ ਚੰਦਰਾ ਖੜਿਆ ਚੰਦਰੀ ਨੇ ਤੇ ਕਿਤੇ ਉਹ ਗੱਲ ਬਿਮਾਰ ਕਰਕੇ ਗੱਲ ਲੈਣ ਦਾ। ਸ਼ੁਕਰ ਆ ਕਿਤੇ ਭਰੀ ਝੋਲੀ ਤੂੰ ਹੀ ਘਰ ਆਈ ਆ, ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਆ।
ਚੱਲ ਕੋਈ ਨਹੀਂ ਮੰਮੀ।
ਮੰਮੀ, ਤੁਸੀਂ ਏਦਾਂ ਕਰੋ, ਜਿੱਦਣ ਦਾ ਉਹਨੇ ਚੰਦਰੀ ਨੇ ਰਾਇਆ ਚੁੱਕ ਕੇ ਖੜਿਆ ਨਾ, ਕਿਤੇ ਸਾਡੀ ਤੇ ਭੁੱਖ ਤੇ ਹੀ ਮਿਟ ਗਈ ਸੀ, ਤੇ ਮੈਨੂੰ ਹੁਣ ਐ ਭੁੱਖ ਬੜੀ ਲੱਗੀ ਆ।
ਹਾਂ ਹਾਂ ਪੁੱਤ।
ਇੱਕ ਤੇ ਚਾਹ ਬਣਾ ਲਓ ਤੇ ਨਾਲੇ ਰੜੀਆਂ ਰੜੀਆਂ ਪਰੌਂਠੀਆਂ ਪਕਾਓ ਇੱਕ।
ਚੱਲ ਪੁੱਤ, ਪਰੌਂਠੀਆਂ ਤੇ ਚਾਹ ਮੈਂ ਬਣਾ ਕੇ ਲਿਆ ਦਿੰਦੀ ਜੇ ਤੈਨੂੰ ਭੁੱਖ ਲੱਗੀ ਆ ਤੇ।
ਤੁਸੀਂ ਕਿਉਂ ਬਣਾਉਣੀ ਆ? ਮੈਂ ਮੰਮੀ, ਭਾਬੀ ਨੂੰ ਆਵਾਜ਼ ਮਾਰੋ।
ਚੱਲ ਮੈਂ ਹੀ ਬਣਾ ਦਿੰਦੀ ਆ।
ਅੱਛਾ, ਭਾਬੀ ਨੇ ਰਹਿਮਤ ਨੂੰ ਚੁੱਕਿਆ ਹੋਣਾ ਹੈ ਨਾ?
ਨਹੀਂ।
ਰੋਂਦੇ ਹੋਣੀ ਰਹਿਮਤ।
ਨਹੀਂ, ਰਹਿਮਤ ਤਾਂ ਹੁਣ ਸੁੱਤੀ ਆ ਦੁੱਧ ਪੀ ਕੇ, ਰਹਿਮਤ ਕੋ ਨੀ ਗੀ, ਰਹਿਮਤ ਸੁੱਤੀ ਆ।
ਤੇ ਫਿਰ ਭਾਬੀ ਕਿੱਥੇ ਗਈ ਆ?
ਹੁਣ ਮਨੀ ਨੂੰ ਕਿੱਦਾਂ ਦੱਸਾਂ ਕਿ ਬਲਜੀਤ ਨੂੰ ਤੇ ਪੁਲਿਸ ਫੜ ਕੇ ਲੈ ਗਈ ਹੈ। ਇਹ ਸਾਰੀ ਸਾਜ਼ਿਸ਼ ਬਲਜੀਤ ਨੇ ਕੀਤੀ ਹੈ।
ਵੀਰ, ਕੀ ਗੱਲ ਹੋ ਗਈ ਤੁਹਾਨੂੰ?
ਹਾਂ।
ਤੁਸੀਂ ਇੱਕ ਦੂਜੇ ਵੱਲ ਵੇਖਣ ਦੇ ਐਵੇਂ ਬਿਲਕੁਲ ਕਤਈ ਚੁੱਪ ਚਾਪ ਹੀ ਹੋ ਗਏ ਆ। ਕੀ ਗੱਲ ਆ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ। ਕੌਣ ਜੀ?
ਭਾਬੀ ਕੀ ਗੱਲ, ਠੀਕ ਹੈਗੀ ਆ? ਕਿਤੇ ਮੁੰਡੇ ਦੀ ਟੈਨਸ਼ਨ ਤੇ ਨਹੀਂ ਹੈਗੀ? ਵਿਚਾਰੀ ਬਿਮਾਰ ਹੋ ਗਈ ਐਵੇਂ ਕਿਤੇ?
ਨਹੀਂ ਨਹੀਂ, ਸਭ ਠੀਕ ਵਾ।
ਮੈਂ ਐਵੇਂ ਵੇਖ ਕੇ ਆਵਾਂ ਕਿੱਥੇ ਆ।
ਮਨੀ, ਉਹ ਘਰ ਹੈ ਨੀ ਗੀ।
ਕੀ ਗੱਲ, ਕਿੱਥੇ ਗਈ ਆ?
ਉਹਨੂੰ ਨਾ ਪੁਲਿਸ ਫੜ ਕੇ ਲੈ ਗਈ ਆ।
ਹੈਂ?
ਉਹ ਕਿਉਂ?